ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਨੀ ਮਾਨ ਆਪਣੇ ਫੇਸਬੁੱਕ ਪੇਜ ਤੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਕਿਸੇ ਖਾਸ ਮੌਕੇ ਤੇ ਵਲੋਗਿੰਗ ਕਰਨ ਦਾ ਜਿਹੜਾ ਮੂਡ ਸੀਗਾ, ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰੂੰਗਾ। ਪਿੰਡ ਦਿਆਲ, ਜ਼ਿਲ੍ਹਾ ਸੰਗਰੂਰ ਦੇ ਪਿੰਡ ਦਿਆਲਗੜ੍ਹ ਖੜਾ, ਜਿੱਥੇ ਕਿ ਇੱਕ ਵਿਆਹ ਦੇ ਵਿੱਚ ਨਾਨਕਾ ਮੇਲ ਦਾ ਸਵਾਗਤ ਕਰਨ ਦੇ ਲਈ ਆਏ ਹੋਏ ਆ। ਦੇਖੋ, ਇਧਰੋਂ ਨਾਨਕਾ ਮੇਲ ਦਾ ਜਿਹੜਾ ਪਰਿਵਾਰ ਹੈ ਉਹ ਆ ਰਿਹਾ, ਉਹ ਆਪਣਾ ਜਿਹੜਾ ਪੂਰਾ ਤਾਮ ਝਾਮ ਸਾਜੇ ਬਾਜੇ ਨਾਲ ਲੈ ਕੇ ਆਏ ਨੇ। ਉਹਨਾਂ ਦਾ ਸਵਾਗਤ ਕਰਨ ਦੇ ਲਈ ਦੇਖੋ ਸਾਰੇ ਰਿਸ਼ਤੇਦਾਰ ਪਰਿਵਾਰ ਅੱਗੇ ਆ ਕੇ ਸਵਾਗਤ ਕਰਨ ਲਈ ਖੜਾ ਹੋਇਆ।
ਹਲੇ
ਮੈਂ ਉਹਨਾਂ ਗੱਡੀ ਆਵੇ ਸਾਰੇ।
ਹਲੇ ਹਲੇ ਝਟਕ ਠਹਿਰੋ, ਮਾਮਿਆਂ ਨੂੰ ਆ ਲੈਣ ਦਿਓ। ਝਟਕ ਠਹਿਰੋ, ਮਾਮਿਆਂ ਨੂੰ ਆ ਲੈਣ ਦਿਓ। ਝਟਕ ਠਹਿਰੋ, ਮਾਮਿਆਂ ਨੂੰ ਆ ਲੈਣ ਦਿਓ। ਮਾਮੇ ਆ ਗਏ ਨੀ ਭੈਣੋ, ਹੁਣ ਜੰਜ ਖੂਬ ਬਣੂ। ਓਏ ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਇਸ ਪਿੰਡ ਦੇ, ਇਸ ਪਿੰਡ ਦੇ, ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਹੋ ਨਾਨਕਿਆਂ ਦਾ, ਤੇ ਨਾਨਕਿਆਂ ਦਾ, ਹੋ ਨਾਨਕਿਆਂ ਦਾ ਮੇਲ ਆ ਗਿਆ, ਅੰਬਰੀ ਚਮਕਣ ਤਾਰੇ। ਨਾਨਕਿਆਂ ਦਾ ਮੇਲ ਆ ਗਿਆ, ਵੇਖਣ ਲੋਕੀ ਸਾਰੇ। ਹੋ ਨਾਨਕਿਆਂ ਦਾ ਮੇਲ ਆ ਗਿਆ, ਅੰਬਰੀ ਚਮਕਣ ਤਾਰੇ। ਨਾਨਕਿਆਂ ਦਾ ਮੇਲ ਆ ਗਿਆ, ਅੰਬਰੀ ਚਮਕਣ ਤਾਰੇ। ਹੋ ਬੋਲੇ ਨੀ ਬੰਬੀਹਾ ਬੋਲੇ, ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਦਾਤਿਆਂ ਦੇ ਦਾਤਿਆਂ ਦੇ ਬਾਣ ਨੀ ਬੰਬੀਹਾ ਬੋਲੇ, ਬੰਬੀਹਾ ਬੋਲੇ, ਨੀ ਬੰਬੀਹਾ ਬੋਲੇ, ਬੰਬੀਹਾ ਬੋਲੇ, ਨੀ ਬੰਬੀਹਾ ਬੋਲੇ, ਨੀ ਬੰਬੀਹਾ ਬੋਲੇ। ਕੱਲੇ ਨਾਨਕਿਆਂ ਨੇ ਨੱਚਣਾ ਹੀ ਦਾਲ ਕੇ ਵਿੱਚ ਆ। ਉਹ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਉਹ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ।
ਇਹ ਇੱਥੋਂ ਦੇ ਮੇਰੇ ਨਾਨਕਿਆਂ ਦੇ ਵਲੌਗਰ ਨੇ, YouTube channel ਬਹੁਤ ਵਧੀਆ ਇਹਨਾਂ ਦੇ ਚੱਲਦੇ ਆ, ਬਹੁਤ ਵਧੀਆ ਚੱਲ ਰਿਹਾ ਕੰਮ ਇਹਨਾਂ ਦਾ।
ਇਹਨਾਂ ਦੇ ਪੇਜ ਦਾ ਵੀ ਜਿਹੜਾ YouTube channel ਦਾ ਲਿੰਕ ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰਾਂਗੇ, ਇਹਨਾਂ ਨੂੰ ਵੀ ਜ਼ਰੂਰ ਫੋਲੋ ਕਰ ਲਿਓ।
ਸਾਡੀ ਦੀਦੀ ਦਾ ਵਿਆਹ ਸਾਨੂੰ ਗੋਡੇ ਗੋਡੇ, ਸਾਡੀ ਦੀਦੀ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਮੈਂ ਨੱਚੀ ਜਾਵਾਂ, ਤੂੰ ਨਾ ਕੱਟੀ ਜਾਵਾਂ, ਮੈਂ ਨੱਚੀ ਜਾਵਾਂ, ਤੂੰ ਨਾ ਕੱਟੀ ਜਾਵਾਂ, ਮੈਂ ਨੱਚੀ ਜਾਵਾਂ, ਤੂੰ ਨਾ ਕੱਟੀ ਜਾਵਾਂ, ਉਹ ਨੀ ਮੈਂ ਨੱਚੀ ਜਾਵਾਂ, ਤੂੰ ਨਾ ਕੱਟੀ ਜਾਵਾਂ। ਉਹ ਖੁੱਲ ਜਾਵੇ ਗੁੱਟ ਭਾਵੇਂ ਖੁੱਲ ਜਾਣ ਵਾਲ ਨੀ, ਖੁੱਲ ਜਾਵੇ ਗੁੱਟ ਭਾਵੇਂ ਖੁੱਲ ਜਾਣ ਵਾਲ ਨੀ, ਖੁੱਲ ਜਾਵੇ ਗੁੱਟ ਭਾਵੇਂ ਖੁੱਲ ਜਾਣ ਵਾਲ ਨੀ, ਖੁੱਲ ਜਾਵੇ ਗੁੱਟ ਭਾਵੇਂ ਖੁੱਲ ਜਾਣ ਵਾਲ ਨੀ। ਨੱਚ ਨੱਚ ਗਿੱਧੇ ਤੇ ਲਿਆ ਦੀਏ ਪੁਚਾਲ ਨੀ, ਨੱਚ ਨੱਚ ਗਿੱਧੇ ਤੇ ਲਿਆ ਦੀਏ ਪੁਚਾਲ ਨੀ, ਨੱਚ ਨੱਚ ਗਿੱਧੇ ਤੇ ਲਿਆ ਦੀਏ ਪੁਚਾਲ ਨੀ, ਨੱਚ ਨੱਚ ਗਿੱਧੇ ਤੇ ਲਿਆ ਦੀਏ ਪੁਚਾਲ ਨੀ। ਵਿਆਹ ਵੇਖਣ ਨੂੰ ਆਈਆਂ ਮੇਲਣਾਂ ਵੱਡੇ ਘਰਾਂ ਦੀਆਂ ਜਾਈਆਂ, ਤੇ ਰੰਗ ਬਰੰਗੇ ਲਿਸ਼ਕਣ ਲੈਂਗੇ, ਰੰਗ ਬਰੰਗੇ ਲਿਸ਼ਕਣ ਲੈਂਗੇ, ਕਿਆ ਇਹਨਾਂ ਦੇ ਕਹਿਣੇ, ਗਿੱਧਾ ਹਾਰ ਗਿਆ। ਹਾਰੀ ਨਾ ਤੂੰ ਹਾਰੀ ਨਾ ਮਰ ਮੇਰੇ, ਗਿੱਧਾ ਹਾਰ ਗਿਆ। ਹਾਰੀ ਨਾ ਮਰ ਮੇਰੇ, ਗਿੱਧਾ ਹਾਰ ਗਿਆ, ਹਾਰ ਗਿਆ। ਹਾਰੀ ਨਾ ਮਰ ਮੇਰੇ, ਗਿੱਧਾ ਹਾਰ ਗਿਆ। ਉੱਚਾ ਲੰਮਾ ਕੱਦ ਵੇ ਮੈਂ ਮਾਲਵੇ ਦੀ ਜੱਟੀਆਂ, ਉੱਚਾ ਲੰਮਾ ਕੱਦ ਵੇ ਮੈਂ ਮਾਲਵੇ ਦੀ ਜੱਟੀਆਂ, ਉੱਚਾ ਲੰਮਾ ਕੱਦ ਵੇ ਮੈਂ ਮਾਲਵੇ ਦੀ ਜੱਟੀਆਂ, ਉੱਚਾ ਲੰਮਾ ਉੱਚਾ ਲੰਮਾ ਕੱਦ ਵੇ ਮੈਂ ਮਾਲਵੇ ਦੀ ਜੱਟੀਆਂ। ਦੇ ਵਿੱਚ ਪਾਣੀ ਥੂਮ ਚਾ ਦਿੰਨੀਆਂ, ਅੱਡੀ ਤੇ ਲਾਹੌਰ ਹਲਾ ਦਿੰਨੀਆਂ, ਅੱਡੀ ਤੇ ਲਾਹੌਰ ਹਲਾ ਦਿੰਨੀਆਂ। ਹੋ ਰਾਇਆ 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 ਰਾਇਆ, ਦੋ ਪਰਿਵਾਰਾਂ ਦਾ ਰੱਬ ਨੇ ਮੇਲ ਕਰਾਇਆ, ਦੋ ਪਰਿਵਾਰਾਂ ਦਾ ਰੱਬ ਨੇ ਮੇਲ ਕਰਾਇਆ, ਦੋ ਪਰਿਵਾਰਾਂ ਦਾ ਗੌਰਾਂ ਦਾ ਰੱਬ ਨੇ ਮੇਲ ਕਰਾਇਆ, ਦੋ ਪਰਿਵਾਰਾਂ ਦਾ। ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ। ਨਾਨਕਿਆਂ ਦੇ ਵਿਹੜੇ ਵਿੱਚ ਟਾਹਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ, ਪਾਉਂਦੀਆਂ ਮਜਾਜਾਂ ਵਾਲੀਆਂ ਨੇ। ਓ ਜੇ ਮੁੰਡੇ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਛੱਟ ਮੁੰਡਿਆਂ ਵੇ ਮੇਰੀ।
ਕੋਲੋਂ ਵਾਇਆ ਕੋਟੇ ਚਾੜੇ ਚਮਕਾਇਆ ਤੇ ਕੱਖ ਨੀ ਵਾਇਆ ਕੋਠੇ ਚਾੜੀ ਚਮਕਾਇਆ। ਉੱਤੇ ਲੈ ਕੇ ਡੋਲੇ ਵਾਲਾ ਕੁੜੀਓ, ਲੈ ਗਿਆ ਸੋਹਣੀ ਪੱਗ ਵਾਲਾ ਕੁੜੀਓ, ਲੈ ਗਿਆ ਸੋਹਣੀ ਦੀ ਪੱਗ ਵਾਲਾ ਕੁੜੀਓ, ਸੋਹਣੀ ਦੀ ਪੱਗ ਵਾਲਾ ਕੁੜੀਓ। ਘਰੇ ਜਾ ਕੇ ਨਾ ਕੁੱਲੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਕੁੱਲੇ ਤੇ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਹੋ ਜੇ ਤੂੰ ਜੱਟ ਕੁੱਟਣਾ ਹੋਵੇ ਤੇ ਕਿਸ ਨੂੰ ਪਾਏ ਲੈ ਦੀ। ਪਹਿਲਾਂ ਜੱਟ ਤੋਂ ਮੱਕੀ ਬੁਲਾਈਏ, ਬੱਲੇ ਬੱਲੇ ਬੱਲੇ। ਪਹਿਲਾਂ ਜੱਟ ਤੋਂ ਮੱਕੀ ਬੁਲਾਈਏ, ਫੇਰ ਬੁਲਾਈਏ ਚੋਲੇ ਜੱਟੀਏ ਦੇ ਲੜਕਾ। ਬਰਾਬਰ ਬੋਲੇ ਜੱਟੀਏ ਦੇ ਲੜਕਾ, ਬਰਾਬਰ ਬੋਲੇ ਜੱਟੀਏ ਦੇ ਲੜਕਾ। ਖਾਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਖਾਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਖਾਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ। ਖਾਦੇ ਨਾ ਖਾਦੇ ਤੇਰੇ ਰਸ ਤੇ ਬਾਬਾ ਦੇ।
ਮਾਮਾ ਆਇਆ, ਕੀ ਕੁਝ ਲਿਆਇਆ? ਮਾਮਾ ਆਇਆ, ਕੀ ਕੁਝ ਲਿਆਇਆ? ਮਾਮਾ ਆਇਆ, ਕੀ ਕੁਝ ਲਿਆਇਆ? ਲਿਆਇਆ ਛਾਪਾ, ਲਿਆਇਆ ਛਾਪਾ, ਝੱਲੇ ਵਿੱਚ ਸ਼ਰੀਕੇ ਦੇ। ਬੱਲੇ ਬੱਲੇ ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ। ਕਾਲੇ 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 ਪਿਆ ਸਾਡੀ ਭੈਣ ਦਾ, ਬੰਦ ਵੇਖ ਲਲਕਾਰੇ ਪਿਆ ਸਾਡੀ ਭੈਣਾਂ ਦਾ। ਬੰਦ ਵੇਖ ਲਲਕਾਰੇ ਪਿਆ ਸਾਡੀ ਭੈਣਾਂ ਦਾ। ਭੈਣਾਂ ਦਾ ਬੰਦ ਵੇਖ ਲਲਕਾਰੇ ਪਿਆ ਸਾਡੀ ਭੈਣਾਂ ਦਾ। ਵੇਖ ਲਲਕਾਰੇ ਪਿਆ ਸਾਡੀ ਬੀਬੀ ਦਾ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ, ਚਿੱਟੇ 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 ਵਾਈਟ ਵਾਈਟ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ, ਵਾਈਟ ਵਾਈਟ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ। ਬਾਗ ਵੀ ਲਗਾਉਣੀ ਆ, ਬਗੀਚਾ ਵੀ ਲਗਾਉਣੀ ਆ, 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 ਮੇਲੇ ਲਗਾਉਣੀ ਆ ਮੈਂ ਅੱਖ ਮੇਰੇ ਹਾਣੀਆਂ ਦੇ ਝੂਟੇ ਖਾਂਦਾ, ਮੇਰੇ ਹਾਣੀਆਂ ਦੇ ਝੂਟੇ ਖਾਂਦਾ, ਮੇਰੇ ਹਾਣੀਆਂ ਦੇ ਝੂਟੇ ਖਾਂਦਾ, ਮੇਰੇ ਹਾਣੀਆਂ ਦੇ ਝੂਟੇ ਖਾਂਦਾ।
ਇੱਧਰ ਦਾਦਕਾ ਪਰਿਵਾਰ ਖੜਾ ਹੈ ਸਵਾਗਤ ਦੇ ਲਈ ਅੱਗੇ।
ਸਾਹਮਣੇ।
ਹੈਲੋ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ। ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਮੇਰਾ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਮੇਰਾ ਲੈ ਗਿਆ ਕਾਲਜਾ ਰੁੱਗ ਭਰ ਕੇ।
ਅਜੇ ਨਹੀਂ ਬਣੀ ਗੱਲ, ਬਾਅਦ 'ਚ ਫੜਨਾ ਕਰਾਂਗੇ। ਥੋੜੀ ਸਾਈਡ ਤੇ ਬੱਤਾ।
ਸਾਹਮਣੇ ਦੇਖਿਓ ਜੀ, ਇੱਧਰ ਨੂੰ ਜੀ, ਸਾਹਮਣੇ।
ਬੱਚਿਓ, ਇੱਧਰ ਆ ਜਾਓ, ਉਰਾਂ ਉਰਾਂ ਆਓ। ਨਾ, ਥੋੜਾ ਗੋਦੀ ਚੱਕੋ ਜੀ। ਕਿਹਾ ਕਰਨਾ ਯਾਰ, ਥੋੜਾ ਨਾਲ ਆਓ ਜੀ ਇੱਧਰ।
ਹਾਂਜੀ, ਸਾਹਮਣੇ।
ਇੱਧਰ ਦੇਖੋ ਚਾਰੇ ਜਣੇ।
ਸਾਹਮਣੇ ਜੀ।
ਹੱਸ ਲਓ ਥੋੜਾ ਜਿਹਾ। ਠੀਕ ਹੈ ਜੀ, ਅੰਦਰ ਚਲੋ ਅੰਦਰ। ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।